ਜਿੱਥੋਂ ਤੱਕ ਵੀ ਤੁਹਾਡੀ ਨਿਗਾਹ ਜਾਂਦੀ ਹੈ, ਅਰਬੀ ਦੀ ਫਸਲ ਹੈ ਇਹ। ਇਹ ਭਰਾ ਨੇ ਅਰਬੀ ਦੀ ਫਸਲ ਲਾਈ ਹੋਈ ਹੈ ਤੇ ਡੇਢ ਕਿੱਲਾ ਇਹਨੇ ਅਰਬੀ ਦਾ ਆਪਣੇ ਖੇਤਾਂ ਦੇ ਵਿੱਚ ਲਾਇਆ ਹੋਇਆ ਹੈ। ਇਸ ਟਾਈਮ ਦੋਸਤੋ ਜਿਹੜਾ ਮੰਡੀ ਦਾ ਰੇਟ ਹੈ ਅਰਬੀ ਦਾ, ਉਹ ਪੈਂਤੀ ਤੋਂ ਚਾਲੀ ਰੁਪਏ ਕਿਲੋ ਅਰਬੀ ਦਾ ਜਿਹੜਾ ਰੇਟ ਹੈ, ਉਹ ਪੈਂਤੀ ਚਾਲੀ ਰੁਪਏ ਕਿਲੋ ਅਰਬੀ ਦਾ ਜਿਹੜਾ ਮੰਡੀ ਦਾ ਰੇਟ ਹੈ, ਉਹ ਮੰਡੀ ਦਾ ਰੇਟ ਅਰਬੀ ਇਸ ਟਾਈਮ ਬਾਜ਼ਾਰ ਦੇ ਵਿੱਚ ਜਿਹੜਾ ਕਿਸਾਨ ਆ ਮੰਡੀ ਦੇ ਵਿੱਚੋਂ ਇਸ ਫਸਲ ਨੂੰ ਵੇਚ ਕੇ ਕਮਾ ਰਿਹਾ। ਹੁਣ ਤੱਕ ਇਸ ਕਿਸਾਨ ਨੇ ਲੱਖਾਂ ਰੁਪਏ ਕਮਾ ਲਏ ਅਰਬੀ ਦੀ ਫਸਲ ਦੇ ਵਿੱਚੋਂ। ਠੀਕ ਹੈ ਦੋਸਤੋ, ਤਾਂ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਇਹ ਸਾਰੀ ਅਰਬੀ ਦੀ ਫਸਲ ਹੈ। ਤੁਸੀਂ ਵੀ ਸਬਜ਼ੀਆਂ ਲਗਾਇਆ ਕਰੋ ਆਪਣੇ ਖੇਤਾਂ ਦੇ ਵਿੱਚ, ਫਲ ਦੇ ਬੂਟੇ ਵੀ ਲਾਇਆ ਕਰੋ, ਸਬਜ਼ੀ ਦਾ ਵੀ ਕੰਮ ਕਰਿਆ ਕਰੋ। ਝੋਨੇ ਵੱਲ ਨਾ ਭੱਜੇ ਜਾਓ। ਸਾਰਾ ਪੰਜਾਬ ਹੀ ਅੱਜ ਝੋਨੇ ਵੱਲ ਤੁਰਿਆ ਜਾ ਰਿਹਾ, ਸਾਰਾ ਪੰਜਾਬ ਹੀ ਅੱਜ ਝੋਨਾ ਲਾਉਣ ਲੱਗ ਗਿਆ। ਪੰਜਾਬ ਦੇ ਕਈ ਸਟੇਟਾਂ ਦੇ ਵਿੱਚ ਤਾਂ ਪਾਣੀ ਦੀ ਸਮੱਸਿਆ ਇੰਨੀ ਕੁ ਜ਼ਿਆਦਾ ਆ ਰਹੀ ਹੈ, ਗੰਭੀਰ ਸਮੱਸਿਆ ਆ ਰਹੀ ਹੈ ਪਾਣੀ ਦੀ, ਕਿ ਪਾਣੀ ਦੀ ਸ਼ਾਰਟ ਬਹੁਤ ਜ਼ਿਆਦਾ ਹੋ ਗਈ ਹੈ ਤੇ ਲੋਕਾਂ ਨੂੰ ਝੋਨਾ ਪਾਲਣਾ ਤਾਂ ਛੱਡੋ, ਪੀਣ ਵਾਸਤੇ ਵੀ ਪਾਣੀ ਮੁੱਲ ਲੈਣਾ ਪੈ ਰਿਹਾ, ਮੁੱਲ ਲੈਣਾ ਪੈ ਰਿਹਾ। ਤਾਂ ਇਸ ਕਰਕੇ ਮੈਂ ਹਰ ਇੱਕ ਵੀਡੀਓ ਤੇ, ਹਰ ਇੱਕ ਵੀਡੀਓ ਦੇ ਵਿੱਚ ਜਿਹੜੀ ਜਿੰਨੀ ਵੀ ਮੈਂ ਵੀਡੀਓ ਪਾਉਂਦਾ ਰਹਿੰਦਾ, ਹਰ ਇੱਕ ਵੀਡੀਓ ਦੇ ਵਿੱਚ ਮੇਰਾ ਇਹੀ ਮੈਸੇਜ ਹੁੰਦਾ ਕਿਸਾਨ ਵੀਰਾਂ ਨੂੰ ਕਿ ਤੁਸੀਂ ਸਬਜ਼ੀ ਲਾਇਆ ਕਰੋ ਖੇਤਾਂ ਦੇ ਵਿੱਚ, ਮੱਕੀ ਲਾਓ, ਦਾਲਾਂ ਬੀਜੋ। ਹੁਣ ਭਰਾ ਨੇ ਦੇਖੋ ਇਹ ਕਿੱਲਾ ਡੇਢ ਕਿੱਲਾ ਅਰਬੀ ਦਾ ਲਾਇਆ, ਅਰਬੀ ਦੀ ਫਸਲ ਦੇ ਵਿੱਚੋਂ ਬਹੁਤ ਸਾਰਾ ਬਹੁਤ ਸਾਰੀ ਕਮਾਈ ਬਾਈ ਕਰ ਰਿਹਾ। ਠੀਕ ਹੈ, ਤਾਂ ਮੈਂ ਪਿਛਲੀ ਵੀਡੀਓ ਪਾ ਕੇ ਹਟਿਆ, ਉਹਦੇ ਵਿੱਚ ਮੈਂ ਤੁਹਾਨੂੰ ਬਾਈ ਲਾਈਵ ਦਿਖਾਇਆ ਸੀਗਾ, ਅਰਬੀ ਪੱਟ ਰਹੇ ਨੇ, ਉਹਦੇ ਮੁੰਡੇ ਲੱਗੇ ਹੋਏ ਨੇ ਖੇਤਾਂ ਦੇ ਵਿੱਚ ਤੇ ਪਿਓ ਉਹਦਾ ਅਰਬੀ ਤੋੜ ਰਿਹਾ ਤੇ ਬੱਚੇ ਜਿਹੜੇ ਨੇ ਉਹ ਖੇਤਾਂ ਦੇ ਵਿੱਚੋਂ ਅਰਬੀ ਪੱਟ ਰਹੇ ਨੇ। ਠੀਕ ਹੈ ਦੋਸਤੋ, ਤਾਂ ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਹੋਰ ਕਿਸੇ ਵਧੀਆ ਸਬਜ਼ੀ ਦੇ ਵਧੀਆ ਸਬਜ਼ੀ ਦੀ ਵੀਡੀਓ ਬਣਾ ਕੇ ਪਾਵਾਂਗਾ। ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ ਤਾਂ ਕਿ ਹਰ ਕਿਸਾਨ ਕੋਲੇ, ਹਰ ਭੈਣ ਭਰਾ ਕੋਲੇ ਇਹ ਵੀਡੀਓ ਪਹੁੰਚ ਸਕੇ। ਜਿਹੜੇ ਲੋਕ ਸਬਜ਼ੀ ਲਾਉਣ ਦਾ ਇੰਟਰਸਟ ਰੱਖਦੇ ਨੇ, ਉਹ ਸਬਜ਼ੀ ਆਪਣੇ ਖੇਤਾਂ ਦੇ ਵਿੱਚ ਜ਼ਰੂਰ ਲਾਇਆ ਕਰੋ। ਚਾਹੇ ਤੁਸੀਂ ਥੋੜ੍ਹੀ ਲਾਇਆ ਕਰੋ, ਕਿੱਲਾ ਲਾਇਆ ਕਰੋ, ਦੋ ਕਿੱਲੇ ਲਾਇਆ ਕਰੋ, ਜਿਹਦੇ ਕੋਲ ਜਿੰਨੀ ਕੁ ਜ਼ਮੀਨ ਹੈ, ਜਿੰਨੀ ਕੁ ਪੈਲੀ ਹੈ ਆਪਦੀ ਘਰ ਦੀ, ਉਨਾ ਕੁ ਸਬਜ਼ੀ ਉਹ ਜ਼ਰੂਰ ਲਾਇਆ ਕਰੋ। ਝੋਨੇ ਵੱਲ ਜ਼ਿਆਦਾ ਨਾ ਜਾਓ ਕਿਉਂਕਿ ਪਾਣੀ ਡੂੰਘੇ ਹੋ ਗਏ। ਅੱਗੇ ਅੱਗੇ ਝੋਨੇ ਦਾ ਕੰਮ ਤਾਂ ਖਤਮ ਹੀ ਹੋ ਜਾਣਾ ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਪਾਣੀ ਦੀ ਸਮੱਸਿਆ ਧਰਤੀ ਦੇ ਵਿੱਚ ਬਹੁਤ ਜ਼ਿਆਦਾ ਆ ਰਹੀ ਹੈ। ਪਾਣੀ ਡੂੰਘੇ ਹੋ ਗਏ ਨੇ, ਝੋਨਾ ਪਾਲਣਾ ਬਹੁਤ ਔਖਾ ਹੋਇਆ ਪਿਆ। ਲਾਈਟ ਟਾਈਮ ਤੇ ਆਉਂਦੀ ਨਹੀਂ, ਨਹਿਰਾਂ ਦਾ ਪਾਣੀ ਟਾਈਮ ਤੇ ਆਉਂਦਾ ਨਹੀਂ। ਤਾਂ ਦੋਸਤੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਚੈਨਲ ਤੇ ਨਵੇਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੀ। ਅੱਗੇ ਫੇਰ ਤੁਹਾਡੇ ਨਾਲ ਆਪਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਨਵੀਂ ਫਸਲ ਦੀ ਜਾਣਕਾਰੀ, ਇੱਕ ਨਵੇਂ ਨਵੀਂ ਫਸਲ ਦੀ ਜਾਣਕਾਰੀ ਤੁਹਾਨੂੰ ਦਵਾਂਗੇ, ਹਨਾ, ਇੱਕ ਨਵੀਂ ਸਬਜ਼ੀ ਦੀ ਜਾਣਕਾਰੀ ਤੁਹਾਨੂੰ ਦਵਾਂਗੇ। ਤਾਂ ਵੀਡੀਓ ਦੋਸਤੋ ਦੱਬ ਕੇ ਸ਼ੇਅਰ ਕਰ ਦਿਓ, ਹਰ ਇੱਕ ਬੰਦੇ ਕੋਲੇ, ਹਰ ਇੱਕ ਕਿਸਾਨ ਭਰਾ ਕੋਲੇ ਵੀਡੀਓ ਜਾਣੀ ਚਾਹੀਦੀ ਹੈ। ਧੰਨਵਾਦ ਜੀ, ਰੱਬ ਰਾਖਾ ਜੀ।